ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Ravi Malhotra kitchen 'ਚ ਤੁਹਾਡਾ ਸਵਾਗਤ ਹੈ। ਅੱਜ ਦੀ ਮੇਰੀ ਰੈਸਪੀ ਹੈ ਜੀ ਗੋਭੀ ਦੇ ਡੰਡਲ ਜਿਹੜੇ ਹਨ ਇਹ ਬਣਾਉਣੇ ਹਨ ਤੇ ਮਸਾਲੇਦਾਰ ਡੰਡਲ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੇ ਆ। ਤੇ ਅਸੀਂ ਜੀ ਪਹਿਲਾਂ ਇਹਨਾਂ ਨੂੰ ਅਸੀਂ ਕੱਟ ਲੈਣਾ ਹੈ। ਡੰਡਲ ਅਸੀਂ ਕੱਟ ਲਏ ਹਨ। ਇਹਨਾਂ ਨੂੰ ਅਸੀਂ ਨਾ ਤਾਂ ਜਿਹੜਾ ਜੀ ਮੋਟਾ ਕੱਟਿਆ ਹੈ ਤੇ ਨਾ ਹੀ ਜ਼ਿਆਦਾ ਪਤਲਾ ਕੱਟਿਆ ਹੈ। ਸੋ ਕੱਟਣ ਤੋਂ ਬਾਅਦ ਅਸੀਂ ਇਹਨਾਂ ਨੂੰ ਧੋ ਵੀ ਲਿਆ ਹੈ ਤੇ ਇਸ ਛਾਨਣੀ ਵਿੱਚ ਕੱਢਿਆ ਤਾਂ ਜੋ ਪਾਣੀ ਜਿਹੜਾ ਸਾਰਾ ਨਿਕਲ ਜਾਵੇ। ਤੇ ਹੁਣ ਅਸੀਂ ਮਸਾਲਾ ਸ਼ੁਰੂ ਕਰਦੇ ਹਾਂ ਜੀ ਬਣਾਉਣਾ। ਕੜਾਹੀ ਦੇ ਗਰਮ ਹੋਣ ਤੇ ਇਹਦੇ ਵਿੱਚ ਅਸੀਂ ਪਹਿਲਾਂ ਪਾਵਾਂਗੇ ਜੀ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਜੀ ਡੰਡਲ ਜਿਹੜੇ ਹਨ ਬਹੁਤ ਹੀ ਟੇਸਟੀ ਬਣਦੇ ਆ। ਤੇ ਤੇਲ ਨੂੰ ਅਸੀਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਤੇਲ ਦੇ ਚੰਗੀ ਤਰ੍ਹਾਂ ਗਰਮ ਹੋਣ ਤੋਂ ਬਾਅਦ ਜੀ ਇਹਦੇ ਵਿੱਚ ਅਸੀਂ ਅੱਧਾ ਕੁ ਚਮਚ ਜਿਹੜਾ ਹੈ ਅਜਵਾਇਣ ਪਾਣੀ ਹੈ। ਤੇ ਅਜਵਾਇਣ ਪਾਉਣ ਤੋਂ ਬਾਅਦ ਜੀ ਨਾਲ ਹੀ ਅਸੀਂ ਜਿਹੜੇ ਹਨ ਪਿਆਜ਼ ਪਾ ਦੇਣੇ ਹਨ ਪਹਿਲਾਂ। ਪਿਆਜ਼ਾਂ ਨੂੰ ਅਸੀਂ ਭੁੰਨ ਲਾਂਗੇ। ਪਿਆਜ਼ਾਂ ਨੂੰ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਲਸਣ ਤੇ ਅਦਰਕ ਜਿਹੜਾ ਹੈ ਜੀ ਇਹ ਪਾ ਕੇ ਤੇ ਫਿਰ ਅਸੀਂ ਨਾਲ ਹੀ ਪਿਆਜ਼ਾਂ ਦੇ ਲਸਣ ਅਦਰਕ ਨੂੰ ਵੀ ਨਾਲ ਹੀ ਭੁੰਨ ਲੈਣਾ ਹੈ। ਸੋ ਹੁਣ ਅਸੀਂ ਚੰਗੀ ਤਰ੍ਹਾਂ ਜਿਹੜਾ ਪਿਆਜ਼ ਵੀ ਸਾਡੇ ਭੁੱਜ ਜਾਣਗੇ ਤੇ ਲਸਣ ਅਦਰਕ ਵੀ ਜਿਹੜਾ ਹੈ ਨਾਲ ਹੀ ਭੁੱਜੇਗਾ। ਲਸਣ ਅਦਰਕ ਤੇ ਪਿਆਜ਼ ਚੰਗੀ ਤਰ੍ਹਾਂ ਭੁੱਜ ਗਏ ਹੈ ਤੇ ਹੁਣ ਇਹਦੇ ਵਿੱਚ ਅਸੀਂ ਜੀ ਬਾਕੀ ਦੂਸਰੇ ਜਿਹੜੇ ਮਸਾਲੇ ਹਨ ਉਹ ਪਾਵਾਂਗੇ ਅਸੀਂ। ਅੱਧਾ ਚਮਚ ਨਮਕ ਪਏਗਾ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਊਡਰ ਹੈ ਜੀ ਅੱਧੇ ਚਮਚ ਤੋਂ ਘੱਟ, ਅੱਧਾ ਚਮਚ ਹਲਦੀ, ਚਮਚ ਧਨੀਆ ਪਾਊਡਰ। ਮਿਕਸ ਕਰਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲਿਆਂ ਨੂੰ ਤਾਂ ਜੋ ਜਿਹੜਾ ਲਸਣ ਅਦਰਕ ਪਿਆਜ਼ ਦੇ ਨਾਲ ਅੱਛੀ ਤਰ੍ਹਾਂ ਮਿਕਸ ਹੋ ਜਾਣ। ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਮਿਕਸ ਕਰ ਲਾਂਗੇ ਇਹਨਾਂ ਨੂੰ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ। ਮਸਾਲੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਅਸੀਂ ਹੁਣ ਦੋ ਟਮਾਟਰ ਜਿਹੜੇ ਹਨ ਕੱਟੇ ਹੋਏ ਇਹ ਪਾ ਰਹੇ ਹਾਂ ਤੇ ਨਾਲ ਹੀ ਅਸੀਂ ਲਈਆਂ ਹਨ ਜੀ ਦੋ ਕੁ ਹਰੀਆਂ ਮਿਰਚਾਂ। ਸੋ ਮਸਾਲੇਦਾਰ ਜਿਹੜੇ ਅਸੀਂ ਬਣਾ ਰਹੇ ਹਾਂ ਜੀ ਡੰਡਲ ਜਿਹੜੇ ਆ, ਤੇ ਇਹਦੇ ਵਿੱਚ ਜਿਹੜਾ ਮਸਾਲਾ ਥੋੜ੍ਹਾ ਜਿਹਾ ਜ਼ਿਆਦਾ ਹੀ ਹੋਏਗਾ ਤੇ ਤਾਂ ਹੀ ਵਧੀਆ ਲੱਗਣਗੇ। ਤੇ ਹੁਣ ਅਸੀਂ ਜਿਹੜੇ ਹਨ ਜੀ ਪਿਆਜ਼, ਟਮਾਟਰ, ਲਸਣ ਅਦਰਕ ਦਾ ਮਸਾਲੇ ਦੇ ਵਿੱਚ ਅਸੀਂ ਜਿਹੜੇ ਟਮਾਟਰ ਪਾਏ ਹਨ ਇਹਨਾਂ ਨੂੰ ਵੀ ਅੱਛੀ ਤਰ੍ਹਾਂ ਜਿਹੜਾ ਅਸੀਂ ਪਕਾ ਲੈਣਾ। ਪਾਣੀ ਚੰਗੀ ਤਰ੍ਹਾਂ ਇਹਨਾਂ ਦਾ ਸੁਕਾਵਾਂਗੇ।
ਢੱਕਣ ਦੇ ਕੇ 2 ਕੁ ਮਿੰਟ ਵਾਸਤੇ ਟਮਾਟਰਾਂ ਨੂੰ ਪਕਾ ਲੈਣਾ ਸੀ। 2-3 ਮਿੰਟ ਅਸੀਂ ਜੀ ਟਮਾਟਰਾਂ ਨੂੰ ਵੀ ਢੱਕ ਕੇ ਪਕਾ ਲਿਆ ਤੇ ਹੁਣ ਜਰਾ ਕੁ ਦੇਖ ਲੈਂਦੇ ਇੱਕ ਵਾਰੀ ਮਸਾਲੇ ਨੂੰ। ਲਓ ਜੀ, ਮਸਾਲਾ ਵੀ ਸਾਡਾ ਬਿਲਕੁਲ ਵਧੀਆ ਤਿਆਰ ਹੋ ਗਿਆ। ਟਮਾਟਰ ਜਿਹੜੇ ਹਨ ਬਿਲਕੁਲ ਵਿੱਚ ਘੁਲ ਗਏ ਆ ਮਸਾਲੇ 'ਚ। ਤੇ ਹੁਣ ਇਹਦੇ ਵਿੱਚ ਜੀ ਅਸੀਂ ਪਾਵਾਂਗੇ ਜਿਹੜੇ ਡੰਡਲ ਅਸੀਂ ਕੱਟੇ ਹੋਏ ਆ, ਇਹ ਪਾਣੇ ਆ ਸਾਰੇ। ਮਿਕਸ ਕਰਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ 'ਚ, ਤਾਂ ਜੋ ਇਹਨਾਂ ਨੂੰ ਮਸਾਲਾ ਚੰਗੀ ਤਰ੍ਹਾਂ ਲੱਗ ਜੇ। ਡੰਡਲਾਂ ਨੂੰ ਅਸੀਂ ਜੀ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਹੈ ਮਿਕਸ ਕਰ ਲਿਆ ਹੈ। ਸੋ ਹਿਲਾ ਕੇ ਚੰਗੀ ਤਰ੍ਹਾਂ ਜਿਹੜਾ ਹੈ ਮਸਾਲਾ ਸਾਰੇ ਹੀ ਡੰਡਲਾਂ ਦੇ ਉੱਤੇ ਲੱਗ ਗਿਆ। ਤੇ ਇਸੇ ਤਰ੍ਹਾਂ ਹੀ ਇਹਨੂੰ ਅਸੀਂ 2-4 ਮਿੰਟ ਇਸੇ ਤਰ੍ਹਾਂ ਹੀ ਭੁੰਨਣਾ ਹੈ ਬਿਨਾਂ ਪਾਣੀ ਪਾਏ ਹੋਏ। ਤੇ ਅਸੀਂ ਇਹਦੇ 'ਚ ਦੋ ਤਿੰਨ ਮਸਾਲੇ ਹੋਰ ਹਨ ਜੀ, ਉਹ ਵੀ ਪਾ ਲਾਂਗੇ ਨਾਲ ਹੀ। ਅੱਧਾ ਕੁ ਚਮਚ ਜੀ ਇਹ ਹੈ ਗਰਮ ਮਸਾਲਾ, ਅੱਧਾ ਕੁ ਚਮਚ ਜੀਰਾ ਪਾਊਡਰ ਪਾਇਆ ਗਾ ਇਹ 'ਚ, ਔਰ ਇਹ ਹੈ ਜੀ ਮੈਗੀ ਮਸਾਲਾ। ਇੱਕ ਪੈਕਟ ਅਸੀਂ ਮੈਗੀ ਮਸਾਲੇ ਦਾ ਪਾ ਰਹੇ ਹਾਂ। ਇਹਦੇ ਨਾਲ ਵੀ ਜਿਹੜਾ ਹੈ ਜੀ ਡੰਡਲ ਸਾਡੇ ਜਿਹੜੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਣਗੇ। ਸੋ ਇਹ ਸਾਰੇ ਹੀ ਮਸਾਲੇ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨਾਂ ਨੂੰ ਔਰ ਗੈਸ ਨੂੰ ਥੋੜ੍ਹਾ ਜਿਹਾ ਅਸੀਂ ਜਿਹੜਾ ਹੈ ਘੱਟ 'ਤੇ ਕਰ ਦਿਆਂਗੇ, ਤਾਂ ਜੋ ਚੰਗੀ ਤਰ੍ਹਾਂ ਅਸੀਂ ਮਸਾਲਿਆਂ ਨੂੰ ਪਹਿਲਾਂ ਮਿਕਸ ਕਰ ਲਈਏ, ਤਾਂ ਜੋ ਮਸਾਲਾ ਨੀਚੇ ਨਾ ਲੱਗੇ। ਡੰਡਲ ਜਿਹੜੇ ਹਨ ਜੀ ਬਹੁਤ ਹੀ ਮਸਾਲੇਦਾਰ ਜਦੋਂ ਬਣ ਕੇ ਤਿਆਰ ਹੋਣਗੇ ਤਾਂ ਬਹੁਤ ਹੀ ਟੇਸਟੀ ਬਣਨਗੇ। ਸੋ ਉੱਦਾਂ ਤਾਂ ਅਸੀਂ ਜੀ ਗੋਭੀ ਬਣਾਉਣ ਵੇਲੇ ਜਿਹੜੇ ਹਨ ਡੰਡਲ ਵਿੱਚ ਪਾ ਲੈਂਦੇ ਹਾਂ, ਪਰ ਜਿਹੜੇ ਅਲੱਗ ਤੌਰ 'ਤੇ ਅਸੀਂ ਇਸ ਤਰ੍ਹਾਂ ਦੇ ਬਣਾਵਾਂਗੇ ਇਹਨਾਂ ਦਾ ਟੇਸਟ ਕੁਝ ਅਲੱਗ ਹੀ ਆਉਂਦਾ ਹੈ। ਸੋ ਮਸਾਲੇਦਾਰ ਡੰਡਲ ਜਿਹੜੇ ਹਨ ਜੇਕਰ ਕਦੀ ਨਹੀਂ ਤੁਸੀਂ ਬਣਾਏ ਤਾਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣਦੇ ਹਨ। ਸੋ 2 ਕੁ ਮਿੰਟ ਇਹਨਾਂ ਨੂੰ ਅਸੀਂ ਇਸ ਤਰ੍ਹਾਂ ਹੀ ਭੁੰਨ ਲੈਂਦੇ ਹਾਂ। ਡੰਡਲਾਂ ਨੂੰ ਅਸੀਂ ਜੀ 3-4 ਮਿੰਟ ਭੁੰਨ ਲਿਆ ਹੈ ਤੇ ਭੁੰਨਣ ਤੋਂ ਬਾਅਦ ਜਿਹੜਾ ਹੈ ਜੀ ਹੁਣ ਅਸੀਂ ਇਹਦੇ ਵਿੱਚ ਪਾਣੀ ਜਿਹੜਾ ਹੈ ਪਾਉਣਾ ਹੈ। ਸੋ ਪਾਣੀ ਅਸੀਂ ਲਵਾਂਗੇ ਜੀ ਗਰਮ, ਗਰਮ ਪਾਣੀ ਪਾਵਾਂਗੇ ਤੇ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ ਤੇ ਅਸੀਂ ਥੋੜ੍ਹੀ ਦੇਰ ਇਹਨਾਂ ਨੂੰ ਅਸੀਂ ਢੱਕ ਕੇ ਰੱਖਣਾ ਹੈ ਹੁਣ, ਤਾਂ ਜੋ ਇਹ ਅੱਛੀ ਤਰ੍ਹਾਂ ਜਿਹੜੇ ਹਨ ਪੱਕ ਜਾਣ। ਸੋ ਇਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਨਹੀਂ ਗਲਣਾ, ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਕਰੰਚ ਰੱਖਣਾ ਤਾਂ ਜੋ ਖਾਣ ਵੇਲੇ ਜੇਕਰ ਅਸੀਂ ਜਦੋਂ ਅਸੀਂ ਖਾਂਦੇ ਹਾਂ ਤਾਂ ਜੇਕਰ ਕਰੰਚ ਹੁੰਦਾ ਤਾਂ ਬਹੁਤ ਵਧੀਆ ਲੱਗਦੇ ਆ ਜੀ ਖਾਣ 'ਚ। ਸੋ ਥੋੜ੍ਹਾ ਜਿਹਾ ਕਰੰਚ ਰੱਖਾਂਗੇ ਤੇ ਬਾਕੀ ਅਸੀਂ ਇਹਨੂੰ ਅੱਛੀ ਤਰ੍ਹਾਂ ਕੁੱਕ ਕਰ ਲੈਣਾ। ਸੋ ਪਾਣੀ ਪਾਉਣ ਤੋਂ ਬਾਅਦ ਹੁਣ ਅਸੀਂ ਗੈਸ ਜਿਹੜਾ ਹੈ ਜੀ ਉਸਨੂੰ ਸਿਮ 'ਤੇ ਕਰਕੇ ਤੇ ਇਹਨੂੰ ਜਿਹੜਾ ਹੈ ਜੀ ਕੋਈ 5-7 ਮਿੰਟ, 5 ਤੋਂ 7 ਮਿੰਟ ਤੱਕ ਜਿਹੜਾ ਪਕਾਵਾਂਗੇ ਇਹਨੂੰ ਅਸੀਂ। ਡੰਡਲ ਅਸੀਂ ਜੀ 7 ਕੁ ਮਿੰਟ ਅਸੀਂ ਢੱਕ ਕੇ ਪਕਾ ਲਏ ਹਨ ਤੇ ਦੇਖ ਲੈਂਦੇ ਇੱਕ ਵਾਰੀ ਇਹਨਾਂ ਨੂੰ ਅਸੀਂ। ਲੋ ਜੀ, ਦੇਖ ਸਕਦੇ ਹੋ ਕਿ ਡੰਡਲ ਬਹੁਤ ਵਧੀਆ ਬਣ ਕੇ ਤਿਆਰ ਹੋਏ ਹੈ। ਤੇ ਇਹਦੇ ਵਿੱਚ ਹੁਣ ਜੀ ਲਾਸਟ ਦੇ ਵਿੱਚ ਅਸੀਂ ਪਾਣਾ ਹੈ ਅੱਧਾ ਕੁ ਚਮਚ ਜਿਹੜਾ ਹੈ ਅਸੀਂ ਇਹਦੇ ਵਿੱਚ ਆਮਚੂਰ ਪਾਊਡਰ ਪਾਉਣਾ। ਵੈਸੇ ਅਸੀਂ ਟਮਾਟਰ ਵੀ ਬਹੁਤ ਪਾਏ ਹਨ, ਪਰ ਜਿਹੜਾ ਆਮਚੂਰ ਦਾ ਅਲੱਗ ਹੀ ਸਵਾਦ ਆਏਗਾ। ਅੱਧਾ ਕੁ ਚਮਚ ਜਿਹੜਾ ਹੈ ਆਮਚੂਰ ਦਾ ਪਾਇਆ ਹੈ ਔਰ ਇਹ ਹੈ ਜੀ ਕਸੂਰੀ ਮੇਥੀ। ਸੋ ਇਹਨਾਂ ਸਾਰੀਆਂ ਹੀ ਚੀਜ਼ਾਂ ਦੇ ਨਾਲ ਜਿਹੜਾ ਹੈ ਜੀ ਜਿਹੜੇ ਡੰਡਲ ਹੈ ਇਹਨਾਂ ਦੀ ਬਹੁਤ ਹੀ ਵਧੀਆ ਸਵਾਦ ਆਏਗਾ। ਸੋ ਮਸਾਲੇਦਾਰ ਡੰਡਲ ਜਿਹੜੇ ਹਨ ਜੀ ਬਣ ਕੇ ਤਿਆਰ ਹਨ। ਇਸ ਤਰ੍ਹਾਂ ਦੇ ਜੀ ਇਹ ਰੈਸਪੀ ਜਿਹੜੀ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਵਧੀਆ ਬਣਦੇ ਹਨ, ਬਹੁਤ ਟੇਸਟੀ ਬਣਦੇ ਹਨ। ਜੇ ਇੱਕ ਵਾਰੀ ਤੁਸੀਂ ਬਣਾ ਕੇ ਦੇਖੋਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਣਗੇ। ਥੋੜ੍ਹਾ ਜਿਹਾ ਧਨੀਆ ਪਾਵਾਂਗੇ ਜੀ ਕੱਟਿਆ ਹੋਇਆ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਇਹ ਰੈਸਪੀ ਜਿਹੜੀ ਹੈ ਜੀ ਜ਼ਰੂਰ ਪਸੰਦ ਆਈ ਹੋਵੇਗੀ। ਸੋ ਵੀਡੀਓ ਦੇਖਣ ਲਈ ਧੰਨਵਾਦ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।